ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਮੈਂ ਅਸ਼ੂਦੀਪ ਕੌਰ ਲੈ ਕੇ ਹਾਜ਼ਰ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਚਨਾਰਥਲ ਕਲਾਂ 'ਚ ਪਲਸ ਪੋਲੀਓ ਮੁਹਿੰਮ ਦੀ ਕੀਤੀ ਸ਼ੁਰੂਆਤ।
ਅਸੀਂ ਇਹਨੂੰ ਦੋ ਬੂੰਦ ਜ਼ਿੰਦਗੀ ਦੀ ਕਹਿੰਦੇ ਆ ਵੀ ਇੱਕ ਵਾਰੀ ਬੱਚੇ ਨੂੰ ਜੇ ਤੁਸੀਂ ਪੋਲੀਓ ਦੀ ਦਵਾਈ ਦੇ ਦਿੱਤੀ ਤਾਂ ਸਾਰੀ ਉਮਰ ਵਾਸਤੇ ਉਹ ਜਿਹੜਾ ਬੱਚਾ ਹੈਗਾ ਉਹ ਪੋਲੀਓ ਦੀ ਜਿਹੜੀ ਇਸ ਨਾਮੁਰਾਦ ਬਿਮਾਰੀ ਤੋਂ ਬਚ ਜਾਏਗਾ, ਕ੍ਰਿਪਲ ਨਹੀਂ ਹੋਏਗਾ।
ਛੋਟੇ ਬੱਚਿਆਂ ਨੂੰ ਪਿਲਾਈਆਂ ਪੋਲੀਓ ਦੀਆਂ ਬੂੰਦਾਂ।
ਬੱਚਿਆਂ ਨੂੰ ਸਾਰਿਆਂ ਨੂੰ ਪੋਲੀਓ ਦੀ ਦਵਾਈ 0 ਤੋਂ 5, ਜਿਹੜੇ 0 ਤੋਂ 5 ਸਾਲ ਦੇ ਬੱਚੇ ਆ ਉਹਨਾਂ ਨੂੰ ਸਾਰਿਆਂ ਨੂੰ ਇਹ ਦਵਾਈ ਪਿਲਾਈ ਜਾਣੀ ਹੁੰਦੀ ਹੈ।
ਬਾਕੀ ਰਹਿੰਦੇ ਬੱਚਿਆਂ ਨੂੰ ਘਰ ਘਰ ਜਾ ਕੇ ਟੀਮਾਂ ਪਿਲਾਉਣਗੀਆਂ ਪੋਲੀਓ ਦੀਆਂ ਬੂੰਦਾਂ।
ਸਾਡਾ ਜਿਹੜਾ ਸਟਾਫ ਹੈ, ਸਾਡੀਆਂ ਟੀਮਾਂ ਇਕੱਲੇ ਇਕੱਲੇ ਘਰ ਜਾ ਕੇ ਚੈੱਕ ਕਰਨਗੀਆਂ। ਕੋਈ ਇੱਕ ਬੱਚਾ ਵੀ ਨਹੀਂ ਇਹੋ ਜਿਹਾ ਹੋਣਾ ਚਾਹੀਦਾ ਜਿਹਨੇ 0 ਤੋਂ 5 ਦੇ ਸਾਲ ਦੇ ਵਿੱਚ, 5 ਸਾਲ ਦੀ ਉਮਰ ਤੱਕ ਦਾ ਬੱਚਾ ਜਿਹਨੂੰ ਪੋਲੀਓ ਦੀ ਦਵਾਈ ਨਾ ਮਿਲੇ।
ਬੱਚਿਆਂ ਨੂੰ ਭਿਆਨਕ ਬਿਮਾਰੀਆਂ ਤੋਂ ਬਚਾਉਣ ਲਈ ਲਗਾਉਣੀ ਚਾਹੀਦੀ ਹੈ ਵੈਕਸੀਨ।
ਇਹਦੇ ਨਾਲ ਜਿਹੜਾ ਹੈਗਾ ਆਪਣੇ ਬੱਚਿਆਂ ਦੀ ਸਿਕਿਉਰਿਟੀ ਹੈ, ਇਹਦੇ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਦੀ ਸਿਕਿਉਰਿਟੀ ਹੈ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਰੰਗਲਾ ਪੰਜਾਬ ਬਣਾਉਣਾ, ਉਹ ਤਾਂ ਹੀ ਬਣੇਗਾ ਜੇ ਬੱਚਿਆਂ ਦੀ ਸਾਰਿਆਂ ਦੀ ਵੈਕਸੀਨੇਸ਼ਨ ਹੋਏਗੀ, ਬੱਚੇ ਤੰਦਰੁਸਤ ਹੋਣਗੇ।
ਸਰਹੰਦ ਸ਼ਹਿਰ ਦੇ ਵਿੱਚ ਆਉਣਗੇ ਤਿੰਨ ਨਵੇਂ ਪ੍ਰੋਜੈਕਟ।
ਬਹੁਤ ਚਿਰ ਤੋਂ ਸਾਡੇ ਸਾਰੇ ਸਤਿਕਾਰਯੋਗ ਵਾਸੀਆਂ ਦੀ ਮੰਗ ਸੀ। ਬਹੁਤ ਵਧੀਆ ਤੁਸੀਂ ਦੇਖੋਗੇ ਘਰ ਬਣਿਆ, ਲੇਕਿਨ ਇੱਥੇ ਜਿਹੜਾ ਲੋਕ ਟਾਇਲ ਨਹੀਂ ਸੀ ਲੱਗੀ ਹੋਈ, ਰਸਤਾ ਨਹੀਂ ਸੀ ਬਣਿਆ ਹੋਇਆ, ਤੇ ਅੱਜ ਉਹ ਸਬੱਬ ਬਣਿਆ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਇਹ ਕੰਮ ਸਟਾਰਟ ਕਰਾਉਣ ਲੱਗੇ ਹਾਂ।
ਸਰਹੰਦ ਨੂੰ ਬਣਾਇਆ ਜਾਵੇਗਾ ਵਿਕਸਿਤ ਸ਼ਹਿਰ।
ਜਿਹੜਾ ਟੈਂਡਰ ਹੈ 11,90,000 ਚ ਬਣ ਕੇ ਬਹੁਤ ਵਧੀਆ ਤਿਆਰ ਹੋ ਜੂਗੀ।
ਇੰਟਰਲੌਕ ਟਾਈਲਾਂ ਨਾਲ ਬਣਨ ਵਾਲੀਆਂ ਗਲੀਆਂ ਦਾ ਐਮਐਲਏ ਲਖਵੀਰ ਸਿੰਘ ਰਾਏ ਨੇ ਕੰਮ ਕਰਵਾਇਆ ਸ਼ੁਰੂ।
ਕੋਈ ਕੰਮ ਜਿਹੜਾ ਸ਼ਹਿਰ ਦਾ ਅਸੀਂ ਰਹਿਣ ਨਹੀਂ ਦੇਣਾ। ਕੋਸ਼ਿਸ਼ ਕਰਾਂਗੇ ਕਿ ਸਾਰੇ ਕੰਮ ਹੋਣ ਔਰ ਜਿਹੜੇ ਪੈਂਡਿੰਗ ਪਏ ਆ ਕੰਮ ਉਹ ਵੀ ਬਹੁਤ ਜਲਦ ਅਸੀਂ ਜਿਹੜੇ ਸਟਾਰਟ ਕਰਾਉਣ ਜਾ ਰਹੇ ਹਾਂ ਔਰ ਦੋ ਤਿੰਨ ਨਵੇਂ ਪ੍ਰੋਜੈਕਟ ਵੀ ਸ਼ਹਿਰ ਦੇ ਵਿੱਚ ਆਉਣਗੇ।
ਤੁਸੀਂ ਜਾਣਦੇ ਹੋ ਕਿ ਜਿਹੜੀ ਪੋਲੀਓ ਹੈਗੀ ਆ, ਇਹਦੇ ਨਾਲ ਬੱਚਾ ਲਾਈਫ ਲੌਂਗ ਕ੍ਰਿਪਲ ਹੋ ਜਾਂਦਾ ਸੀ। ਇਹਦੇ ਵਾਸਤੇ ਅਸੀਂ ਇਹਨੂੰ ਦੋ ਬੂੰਦ ਜ਼ਿੰਦਗੀ ਦੀ ਕਹਿੰਦੇ ਆ ਵੀ ਇੱਕ ਵਾਰੀ ਬੱਚੇ ਨੂੰ ਜੇ ਤੁਸੀਂ ਪੋਲੀਓ ਦੀ ਦਵਾਈ ਦੇ ਦਿੱਤੀ ਤਾਂ ਸਾਰੀ ਉਮਰ ਵਾਸਤੇ ਉਹ ਜਿਹੜਾ ਬੱਚਾ ਹੈਗਾ ਉਹ ਪੋਲੀਓ ਦੀ ਜਿਹੜੀ ਇਸ ਨਾਮੁਰਾਦ ਬਿਮਾਰੀ ਤੋਂ ਬਚ ਜਾਏਗਾ, ਕ੍ਰਿਪਲ ਨਹੀਂ ਹੋਏਗਾ। ਆਪਣੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਪਿਛਲੇ 15 ਸਾਲ ਤੋਂ ਕੋਈ ਵੀ ਜਿਹੜਾ ਵਾਈਲਡ ਪੋਲੀਓ ਵਾਇਰਸ ਉਹਦਾ ਕੇਸ ਨਹੀਂ ਆਇਆ, ਪਰ ਸਾਡੇ ਵਾਸਤੇ ਜਿਹੜਾ ਮੈਟਰ ਆਫ ਕੰਸਰਨ ਹੈ, ਚਿੰਤਾ ਵਾਲਾ ਵਿਸ਼ਾ ਹੈ ਕਿ ਸਾਡੇ ਗੁਆਂਢੀ ਦੇਸ਼ ਵਿੱਚ ਸਭ ਤੋਂ ਜ਼ਿਆਦਾ ਹੈ, ਪਾਕਿਸਤਾਨ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ, ਉੱਥੇ ਸਭ ਤੋਂ ਜ਼ਿਆਦਾ ਹੈ। ਔਰ ਸਾਡੇ ਕੁਝ ਦਰਿਆ ਪਹਿਲਾਂ ਉੱਧਰ ਜਾਂਦੇ ਆ, ਫਿਰ ਇੱਧਰ ਆ ਜਾਂਦੇ ਆ, ਪਾਣੀ ਦੇ ਵਿੱਚ ਵੀ ਆਉਂਦਾ। ਅਸੀਂ ਸੀਵਰੇਜ ਦੇ ਵਿੱਚ, ਪਾਣੀ ਦੇ ਵਿੱਚ ਸਾਰਾ ਟੈਸਟਿੰਗ ਕਰਦੇ ਹਾਂ ਜੀ।
ਆਪਣੇ ਬਾਰਡਰ ਵੀ ਲੱਗਦੇ ਉਹਨਾਂ ਦੇ ਨਾਲ, ਚਾਹੇ ਅਟਾਰੀ ਵਾਹਗਾ ਬਾਰਡਰ ਹੋਵੇ ਜਾਂ ਹੁਣ ਕਰਤਾਰਪੁਰ ਸਾਹਿਬ ਕੋਰੀਡੋਰ ਹੋਵੇ। ਸੋ ਸਾਡੇ ਧਾਰਮਿਕ ਸਥਾਨ ਹੈ, ਬੜੇ ਧਾਰਮਿਕ ਗੁਰਪੁਰਬ ਤੇ ਵੀ ਸਾਡੇ ਸੰਗਤ ਦਾ ਆਉਣਾ ਜਾਣਾ ਬਣਿਆ ਰਹਿੰਦਾ। ਸੋ ਇਸ ਕਰਕੇ ਸਾਨੂੰ ਜ਼ਰੂਰੀ ਆ ਕਿ ਅਸੀਂ ਜਿਹੜਾ ਹੈਗਾ ਇਹ ਬੱਚਿਆਂ ਨੂੰ ਸਾਰਿਆਂ ਨੂੰ ਪੋਲੀਓ ਦੀ ਦਵਾਈ 0 ਤੋਂ 5, ਜਿਹੜੇ 0 ਤੋਂ 5 ਸਾਲ ਦੇ ਬੱਚੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹ ਦਵਾਈ ਪਿਲਾਈ ਜਾਣੀ ਹੁੰਦੀ ਹੈ ਇਹ। ਤੇ ਅਸੀਂ ਇਹਦੇ 'ਚ ਮੈਡਮ ਤੁਹਾਡੇ 15 ਲੱਖ ਤੋਂ ਜ਼ਿਆਦਾ ਬੱਚੇ ਆ, 15 ਲੱਖ ਤੋਂ ਜ਼ਿਆਦਾ ਬੱਚਿਆਂ ਨੂੰ ਦਵਾਈ ਪਿਲਾਉਣੀ ਹੈ। ਉਹਦੇ ਵਾਸਤੇ ਅੱਜ ਸਾਡੇ ਬੂਥ ਦੀ ਐਕਟੀਵਿਟੀ ਆ ਵੀ ਜਿੱਦਾਂ ਇੱਥੇ ਲੱਗਿਆ ਹੋਇਆ, ਸਾਰੇ ਪੇਰੈਂਟਸ ਆਉਣਗੇ। ਇਸ ਤੋਂ ਬਾਅਦ ਸਾਡਾ ਜਿਹੜਾ ਸਟਾਫ ਹੈ, ਸਾਡੀਆਂ ਟੀਮਾਂ ਇਕੱਲੇ ਇਕੱਲੇ ਘਰ ਜਾ ਕੇ ਚੈੱਕ ਕਰਨਗੀਆਂ। ਕੋਈ ਇੱਕ ਬੱਚਾ ਵੀ ਨਹੀਂ ਇਹੋ ਜਿਹਾ ਹੋਣਾ ਚਾਹੀਦਾ ਜਿਹਨੇ 0 ਤੋਂ 5 ਦੇ ਸਾਲ ਦੇ ਵਿੱਚ, 5 ਸਾਲ ਦੀ ਉਮਰ ਤੱਕ ਦਾ ਬੱਚਾ ਜਿਹਨੂੰ ਪੋਲੀਓ ਦੀ ਦਵਾਈ ਨਾ ਮਿਲੇ। ਤੇ ਇਹਦੇ ਨਾਲ ਜਿਹੜਾ ਹੈਗਾ ਆਪਣੇ ਬੱਚਿਆਂ ਦੀ ਸਿਕਿਉਰਿਟੀ ਹੈ, ਇਹਦੇ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਦੀ ਸਿਕਿਉਰਿਟੀ ਹੈ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਰੰਗਲਾ ਪੰਜਾਬ ਬਣਾਉਣਾ, ਉਹ ਤਾਂ ਹੀ ਬਣੇਗਾ ਜੇ ਬੱਚਿਆਂ ਦੀ ਸਾਰਿਆਂ ਦੀ ਵੈਕਸੀਨੇਸ਼ਨ ਹੋਏਗੀ, ਬੱਚੇ ਤੰਦਰੁਸਤ ਹੋਣਗੇ। ਔਰ ਪੋਲੀਓ ਦੇ ਨਾਲ ਨਾਲ ਬਾਕੀ ਵੀ ਜਿੰਨਾ ਸਾਡਾ ਹੈਗਾ ਡਿਪਥੀਰੀਆ, ਪਰਟੂਸਿਸ, ਕਾਲੀ ਖਾਂਸੀ, ਗਲਘੋਟੂ, ਟੈਟਨਸ, ਹੁਣ ਆਪਣੇ ਜਿਹੜਾ ਤੁਹਾਡਾ ਹੈਗਾ ਹੈਪੇਟਾਈਟਸ ਬੀ ਦੀ ਵੈਕਸੀਨੇਸ਼ਨ ਆ ਗਈ ਆ, ਟਿਊਬਰਕਲੋਸਿਸ ਦੇ ਵਿੱਚ ਵੀ ਜਿਹੜੀ ਸੀਵੀਅਰ ਕਾਈਂਡ ਆਫ ਟਿਊਬਰਕਲੋਸਿਸ ਨਹੀਂ ਹੁੰਦਾ। ਸੋ ਜਿੰਨੀਆਂ ਵੀ ਵੈਕਸੀਨੇਸ਼ਨਸ ਹੈਗੀਆਂ ਉਹ ਮੀਜ਼ਲਸ ਦੀ, ਰੁਬੈਲਾ ਦੀ, ਹੁਣ ਈਵਨ ਜਿਹੜੀ ਸਰਵਾਈਕਲ ਕੈਂਸਰ ਦੀ ਵੈਕਸੀਨ ਆ ਗਈ ਹੈ ਰੋਕਣ ਵਾਸਤੇ, ਇਹ ਸਾਰੀਆਂ ਕਰਵਾਉਣੀਆਂ ਚਾਹੀਦੀਆਂ ਵੈਕਸੀਨੇਸ਼ਨ।
ਜੀ, ਅੱਜ ਅਸੀਂ ਵਾਰਡ ਨੰਬਰ 7 'ਚ ਜਿਹੜਾ ਚਾਵਲਾ ਚੌਂਕ ਹੈ ਉਹਦੇ ਕੋਲ ਹੈ, ਮੰਗਲਮ ਮੋਟਰ ਦੇ ਬੈਕ ਸਾਈਡ। ਬਹੁਤ ਚਿਰ ਤੋਂ ਸਾਡੇ ਸਾਰੇ ਸਤਿਕਾਰਯੋਗ ਵਾਸੀਆਂ ਦੀ ਮੰਗ ਸੀ। ਬਹੁਤ ਵਧੀਆ ਤੁਸੀਂ ਦੇਖੋਗੇ ਘਰ ਬਣਿਆ, ਲੇਕਿਨ ਇੱਥੇ ਜਿਹੜਾ ਲੋਕ ਟਾਇਲ ਨਹੀਂ ਸੀ ਲੱਗੀ ਹੋਈ, ਰਸਤਾ ਨਹੀਂ ਸੀ ਬਣਿਆ ਹੋਇਆ, ਤੇ ਅੱਜ ਉਹ ਸਬੱਬ ਬਣਿਆ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਇਹ ਕੰਮ ਸਟਾਰਟ ਕਰਾਉਣ ਲੱਗੇ ਹਾਂ। 11,90,000 ਦਾ ਇਹ ਸਾਰੀ ਜਿਹੜਾ ਟੈਂਡਰ ਹੈ, 11,90,000 ਚ ਬਣ ਕੇ ਬਹੁਤ ਵਧੀਆ ਤਿਆਰ ਹੋ ਜੂਗੀ। ਔਰ ਇਸ ਤਰ੍ਹਾਂ ਹੀ ਅੱਜ ਅਸੀਂ ਜਿਹੜਾ ਵਾਰਡ ਨੰਬਰ 1 ਚ ਮਾਤਾ ਗੁਜਰੀ ਕਲੋਨੀ ਆ, ਉੱਥੇ ਵੀ ਅਸੀਂ 4.5 ਲੱਖ, 4,30,000 ਦਾ ਜਿਹੜਾ ਟੈਂਡਰ ਸੀ ਉਹ ਕੰਮ ਸਟਾਰਟ ਕਰਵਾ ਕੇ ਆਏ, ਉਹ ਵੀ ਲੋਕ ਟਾਈਲਿੰਗ ਦਾ ਕੰਮ ਸੀ। ਸੋ ਜਿਵੇਂ ਅਸੀਂ ਕਿਹਾ ਸੀ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਸਾਨੂੰ ਦਿਸ਼ਾ ਨਿਰਦੇਸ਼ ਨੇ ਕਿ ਹੁਣ ਜਿਹੜਾ ਆਹ ਸਾਲ ਹੈ ਵਿਕਾਸ ਦਾ ਸਾਲ ਹੈ, ਕੋਈ ਕੰਮ ਜਿਹੜਾ ਸ਼ਹਿਰ ਦਾ ਅਸੀਂ ਰਹਿਣ ਨਹੀਂ ਦੇਣਾ। ਕੋਸ਼ਿਸ਼ ਕਰਾਂਗੇ ਕਿ ਸਾਰੇ ਕੰਮ ਹੋਣ ਔਰ ਜਿਹੜੇ ਪੈਂਡਿੰਗ ਪਏ ਆ ਕੰਮ ਉਹ ਵੀ ਬਹੁਤ ਜਲਦ ਅਸੀਂ ਜਿਹੜੇ ਸਟਾਰਟ ਕਰਾਉਣ ਜਾ ਰਹੇ ਹਾਂ ਔਰ ਦੋ ਤਿੰਨ ਨਵੇਂ ਪ੍ਰੋਜੈਕਟ ਵੀ ਸ਼ਹਿਰ ਦੇ ਵਿੱਚ ਆਉਣਗੇ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਰੰਗਲਾ ਬਣਾਉਣਾ, ਉਹਦੇ ਤਹਿਤ ਹੀ ਇਹ ਜਿਹੜੇ ਕੰਮ ਸਟਾਰਟ ਹੋਣ ਲੱਗੇ।
ਇਹ ਸਨ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ। ਇਹ ਫੜਾ ਦਿਓ ਉਹਨੂੰ, ਇਹ ਪਹਿਲਾਂ ਦੇ ਆ।